Amritpal ਦਾ ਜਾਦੂ ਚੱਲਦਾ ਨਹੀਂ ਵਿਖਾਈ ਦਿੱਤਾ। ਜੀ ਹਾਂ, ਪਾਰਟੀ ਦੇ ਐਲਾਨ ਮੌਕੇ ਕੀਤੀ ਗਈ ਰੈਲੀ ਪੂਰੀ ਤਰ੍ਹਾਂ ਫਲਾਪ ਸਾਬਤ ਹੋਈ ਹੈ। ਜੀ ਹਾਂ, ਖਾਲੀ ਕੁਰਸੀਆਂ ਨੂੰ ਹੀ ਇੱਥੇ ਬੁਲਾਰੇ ਸੰਬੋਧਿਤ ਕਰਦੇ ਰਹੇ। ਇਸ ਕਾਨਫਰੰਸ ਮੌਕੇ ਸਿਰਫ ਅੱਠ ਸੌ ਲੋਕ ਇੱਥੇ ਇਕੱਠੇ ਹੁੰਦੇ ਨਜ਼ਰ ਆਏ। ਕੁਰਸੀਆਂ, ਪੰਡਾਲ ਖਾਲੀ ਪਿਆ। ਪੂਰੇ ਪੰਜਾਬ ਤੋਂ ਵੱਡੇ ਇਕੱਠ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਅਜਿਹਾ ਹੁੰਦਾ ਨਜ਼ਰ ਨਹੀਂ ਆਇਆ। Amritpal ਦੀ ਪ੍ਰਧਾਨਗੀ ਹੇਠ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਨਾਮ ਰੱਖਿਆ ਗਿਆ ਸੀ, ਅਕਾਲੀ ਦਲ ਵਾਰਸ ਪੰਜਾਬ ਦੇ, ਪਰ ਪਾਰਟੀ ਦੇ ਐਲਾਨ ਮੌਕੇ ਰੱਖੀ ਗਈ ਸਿਆਸੀ ਕਾਨਫਰੰਸ ਦੇ ਵਿੱਚ ਸਿਰਫ ਅੱਠ ਸੌ ਬੰਦਾ ਇਕੱਠਾ ਹੁੰਦਾ ਨਜ਼ਰ ਆਇਆ। ਸੋ ਪੂਰੀ ਤਰ੍ਹਾਂ ਫਲਾਪ ਸਾਬਤ ਹੋਈ ਹੈ ਇਹ ਰੈਲੀ। ਖਾਲੀ ਕੁਰਸੀਆਂ ਨੂੰ ਹੀ ਬੁਲਾਰੇ ਸੰਬੋਧਿਤ ਕਰਦੇ ਨਜ਼ਰ ਆਏ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮਾਘੀ ਮੌਕੇ ਦਿਨ ਚੁਣਿਆ ਗਿਆ ਸੀ ਪਾਰਟੀ ਦੇ ਐਲਾਨ ਦਾ, ਪਰ ਇਹ ਰੈਲੀ ਤਾਂ ਪੂਰੀ ਤਰ੍ਹਾਂ ਫਲਾਪ ਹੀ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਜੀ ਹਾਂ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਦੂਰ ਦੂਰ ਤੱਕ ਸਿਰਫ ਔਰ ਸਿਰਫ ਖਾਲੀ ਕੁਰਸੀਆਂ ਨਜ਼ਰ ਆ ਰਹੀਆਂ ਨੇ। ਅੱਠ ਸੌ ਬੰਦਾ ਇੱਥੇ ਪਹੁੰਚਿਆ ਤੇ ਖਾਲੀ ਕੁਰਸੀਆਂ ਨੂੰ ਹੀ ਸੰਬੋਧਿਤ ਕਰਦੇ ਰਹਿ ਗਏ ਬੁਲਾਰੇ। ਸਾਡੇ ਨਾਲ ਸਾਡੇ ਸਹਿਯੋਗੀ ਜਸਪ੍ਰੀਤ ਅਸ਼ਕ ਜੁੜ ਰਹੇ ਨੇ। ਇਸੇ ਖਬਰ ਤੋਂ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਜਸਪ੍ਰੀਤ, ਇੱਥੇ Amritpal ਦੇ ਪੋਸਟਰ ਤਾਂ ਜ਼ਰੂਰ ਲੱਗੇ ਵਿਖਾਈ ਦਿੱਤੇ, ਪਰ ਕੁਰਸੀਆਂ ਖਾਲੀ ਹੀ ਨਜ਼ਰ ਆਈਆਂ। ਕੀ ਸਮਝਿਆ ਜਾਵੇ, ਜਿਸ ਢੰਗ ਦੇ ਨਾਲ ਇੱਕ ਵੱਡੀ ਰੈਲੀ ਦਾ ਇੱਥੇ ਪ੍ਰਬੰਧ ਕੀਤਾ ਗਿਆ ਪਰ ਕੁਰਸੀਆਂ ਖਾਲੀ ਰਹੀਆਂ, ਰੈਲੀ ਫਲਾਪ ਸਾਬਤ ਹੋਈ ਹੈ? ਕੀ ਕੁਝ ਤਸਵੀਰਾਂ ਅੱਜ ਇੱਥੇ ਹੋਰ ਵੇਖਣ ਨੂੰ ਮਿਲੀਆਂ, ਤੁਹਾਡੇ ਰਾਹੀਂ ਜਾਣਨਾ ਸਮਝਣਾ ਚਾਹਾਂਗੇ ਜਸਪ੍ਰੀਤ।
ਅਮਿਤ, ਇੱਕ ਬਹੁਤ ਵੱਡੀ ਮਸ਼ਹੂਰ ਗੱਲ ਹੈਗੀ ਆ ਕਿ ਨਾਮ ਬੜੇ ਔਰ ਦਰਸ਼ਨ ਛੋਟੇ, ਉਹ ਕੰਮ ਹੋ ਗਿਆ ਕਿ ਦਰਸ਼ਨ ਬਿਲਕੁਲ ਇਹ ਜਿਹੜੇ ਖਾਲੀ ਨਜ਼ਰ ਆਏ ਨੇ, ਕਿਉਂਕਿ ਇਹ ਇੱਕ ਮੈਰਿਜ ਪੈਲਸ ਸੀ। ਸਭ ਤੋਂ ਬੜੀ ਗੱਲ ਤਾਂ ਇਹ ਆ ਕਿ ਆਮ ਕਰਕੇ ਅਸੀਂ ਜਦ ਗਰਾਊਂਡ ਚੂਜ਼ ਕਰਦੇ ਹਾਂ, ਕੋਈ ਵੱਡੀ ਜਗ੍ਹਾ ਚੂਜ਼ ਕਰਦੇ ਹਾਂ ਰੈਲੀ ਵਾਸਤੇ, ਜੇਕਰ ਐਡਾ ਵੱਡਾ ਐਲਾਨ ਕਰਨਾ, ਆਪਣੀ ਪਾਰਟੀ ਦਾ ਐਲਾਨ ਕਰਨਾ, ਤਾਂ ਮੈਰਿਜ ਪੈਲਸ ਚੂਜ਼ ਕੀਤਾ ਗਿਆ। ਮੈਰਿਜ ਪੈਲਸ ਦੇ ਜਿਹੜੀ ਮੂਹਰਲੀ ਜਗ੍ਹਾ ਸੀ, ਜਿੱਥੇ ਕਿ ਉਹ ਇੱਕ ਗਾਰਡਨ ਏਰੀਆ ਸੀ, ਉਹ ਵੀ ਬਹੁਤ ਛੋਟਾ ਏਰੀਆ ਸੀ, ਇੱਕ ਸਕੂਲ ਦੇ ਗਾਰਡਨ ਜਿੰਨਾ ਏਰੀਆ ਸੀ ਤੇ ਇੱਕ ਛੋਟਾ ਮੈਰਿਜ ਪੈਲਸ ਸੀ। ਉਸ ਦੇ ਵਿੱਚ ਅੰਦਰ ਅੰਦਰ ਤਾਂ ਫਿਰ ਵੀ ਬਾਹਰ ਵਾਲੀ ਸਾਈਡ ਜਿੱਥੇ ਉਹਨਾਂ ਨੇ ਕੁਰਸੀਆਂ ਲਾਈਆਂ, ਉਹ ਚੋਂ ਵੀ ਕਈ ਤੋਂ ਵੱਧ, ਹੱਦ ਤੋਂ ਵੱਧ ਕੁਰਸੀਆਂ ਖਾਲੀ ਸੀ। ਨਾਮ ਤਾਂ ਰੱਖ ਲਿਆ ਗਿਆ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ, ਪਰ ਉਹਦੇ ਵਿੱਚ ਉਹ ਦੀ ਪਾਵਰ ਕਿੱਥੋਂ ਲਿਆਓਗੇ, ਉਹ ਜਿਹੇ ਲੋਕ ਕਿੱਥੋਂ ਲਿਆਓਗੇ ਜਿਹੜੇ ਉਹ ਸਮਰਥਕ ਨੇ? ਇੱਕ ਸੌ ਜਿਹੜਾ ਆ ਚਾਰ ਸਾਲ ਤੋਂ ਪੁਰਾਣੀ ਪਾਰਟੀ ਆ, ਉਹੀ ਜਿਹੀ ਪਾਰਟੀ ਦਾ ਜੋਸ਼ ਕਿੱਥੋਂ ਲਿਆਓਗੇ? ਪਾਰਟੀ ਦੂਏ ਨੂੰ ਤੋੜਨ ਦੀ ਤਾਂ ਤੁਸੀਂ ਚਰਚਾ ਕਰ ਲਈ, ਪਰ ਇੱਥੇ ਕੀ ਹੈ ਕਿ ਕਿਲੂ ਖਾਲੀ ਰਿਹਾ ਤੇ ਉੱਥੇ ਬਿਲਕੁਲ ਹੀ ਜਿਹੜਾ ਆ ਉਹ ਜਿਹੇ ਲੋਕ ਨਹੀਂ ਨਜ਼ਰ ਆਏ। ਕੇਵਲ ਇਹ ਲਾ ਲਓ ਵੀ ਜਿਹੜਾ ਕੋਈ ਇੱਕ ਵਿਅਕਤੀ ਆਇਆ, ਉਹ ਆਪਣੇ ਨਾਲ ਕਿਸੇ ਚਾਰ ਜਾਂ ਪੰਜ ਜਣਿਆਂ ਨੂੰ ਲਿਆਇਆ, ਸਿਰਫ ਉਹਦੇ ਦੇ ਲੋਕ ਜਿਹੜੇ ਨਜ਼ਰ ਆਏ ਨੇ। ਜਿਸ ਹਿਸਾਬ ਨਾਲ ਦਾਅਵਾ ਸੀ, ਦਾਅਵਾ ਕਿਤੇ ਵੀ ਨਜ਼ਰ ਨਹੀਂ ਆਇਆ ਹੈਗਾ। ਇਹ ਬਿਲਕੁਲ ਇਹ ਜਿਹੜਾ ਬਠਿੰਡੇ ਵਾਲਾ ਰੋਡ ਹੈ, ਬਠਿੰਡੇ ਤੋਂ ਜਿਹੜਾ ਮੁਕਤਸਰ ਦਾ ਰੋਡ ਆ, ਰੋਡ ਤੇ ਬਾਹਰਲੀ ਸਾਈਡ ਇਹ ਜਿਹੜੀ ਉਹ ਰੈਲੀ ਰੱਖੀ ਗਈ ਸੀਗੀ।
ਜੀ।
ਤੇ ਉਹਦੇ ਦੂਜੀ ਆਪੋਜ਼ਿਟ ਸਾਈਡ, ਜਿਹੜਾ ਦੂਜੀ ਸਾਈਡ ਰੋਡ ਦੇ ਉੱਤੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ, ਜਿੰਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦੇ ਵਿੱਚ ਬਾਹਰਲੇ ਪਾਸੇ ਲੋਕ ਮੌਜੂਦ ਸੀ, ਓਨੇ ਕੁ ਇਹਨਾਂ ਦੀ ਰੈਲੀ 'ਚ ਅੰਦਰ ਵੀ ਮੌਜੂਦ ਨਹੀਂ ਸੀ। ਇਹ ਹਾਲਾਤ ਦੋਨੋਂ ਪਾਸੇ। ਹਾਲਾਂਕਿ ਤੁਸੀਂ ਤਸਵੀਰਾਂ ਆਪ ਮੂੰਹੋਂ ਬੋਲਦੀਆਂ ਨੇ, ਮੇਰੇ ਉੱਤੇ ਕਹਿਣ ਦੀ ਖਾਸ ਕੋਈ ਲੋੜ ਨਹੀਂ, ਤਸਵੀਰਾਂ ਆਪ ਬੋਲਦੀਆਂ ਨੇ ਕਿ ਤੁਸੀਂ ਦੇਖੋ ਕਿ ਕੰਪੈਰੀਜ਼ਨ ਕਰਕੇ ਕਿ ਕਿੰਨੇ ਕੁ ਲੋਕ ਹੋਣਗੇ।
ਹੂੰ
ਕਹਿ ਸਕਦੇ ਜਿਹੜਾ ਡੀ ਬਣੀ ਹੁੰਦੀ ਹੈ ਸਿਕਿਉਰਿਟੀ ਵਾਲੀ, ਜਿੰਨੇ ਕੁ ਡੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ 'ਚ ਲੋਕ ਨਜ਼ਰ ਆ ਰਹੇ ਸੀ, ਓਨੇ ਕੁ ਕੁੱਲ ਲੋਕ ਦੀ ਰੈਲੀ ਦੇ ਵਿੱਚ ਨਜ਼ਰ ਆਏ।
ਹੂੰ ਬਿਲਕੁਲ।
ਸੋ ਦਾਅਵਾ ਰਿਹਾ, ਹਾਲਾਂਕਿ ਤੁਸੀਂ ਐਮਪੀ ਹੋ, ਤੁਸੀਂ ਜਿੱਤਦੇ ਹੋ, ਏਰੀਆ ਤੁਹਾਡਾ ਹੈ, ਤੁਸੀਂ ਇੱਥੋਂ ਜਿਹੜਾ ਆ ਬਿਲਕੁਲ ਨਾਲ ਲੱਗਦਾ ਏਰੀਆ ਤੁਹਾਡਾ ਹੈ ਤੇ ਤੁਸੀਂ ਇੱਥੇ ਪਾਵਰ ਆਪਣੀ ਰੱਖਦੇ ਹੋ, ਤੇ ਫਿਰ ਵੀ ਤੁਹਾਡੇ ਹੁੰਦਿਆਂ ਤੇ ਜੇਕਰ ਇੰਨੇ ਕੁ ਬੰਦੇ ਇਕੱਠੇ ਹੋਣੇ ਆ ਤਾਂ ਇਹ ਬੜੀ ਹੈਰਾਨੀਜਨਕ ਹੈਗਾ।
ਹੂੰ ਹੂੰ
ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਲੋਕ ਹੁਣ ਇਹ ਧਰਮ ਦੀ ਪੋਲਿਟਿਕਸ ਇਹ ਜਿਹੀ ਜਾਂ ਲੋਕਾਂ ਨੂੰ ਨਸ਼ੇ ਨੂੰ ਲੈ ਕੇ ਗੱਲ ਕਰਨੀ ਜਾਂ ਲੋਕਾਂ ਦੇ ਵਿੱਚ ਅਲੱਗ ਤੋਂ ਵਿਚਾਰਧਾਰਾ ਲੈਣੀ ਜਾਂ ਕਿਸੇ ਇੱਕ ਥਾਂ ਦੇ ਸਮਰਥਨ ਦੀ ਗੱਲ ਕਰਨੀ, ਉਹ ਜਿਹੀਆਂ ਚੀਜ਼ਾਂ ਲੈ ਕੇ ਤੁਸੀਂ ਹੁਣ ਲੋਕਾਂ 'ਚ ਨਹੀਂ ਵਿਚਰ ਸਕਦੇ।
ਹੂੰ ਹੂੰ
ਵਿਕਾਸ ਨੂੰ ਲੋਕ ਦੇਖਦੇ ਨੇ।
ਹੂੰ
ਇਸ ਕਰਕੇ ਹੀ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਸੀ, ਲੋਕ ਵਿਕਾਸ ਦੀ ਚਰਚਾ ਕਰ ਰਹੇ ਸੀ, ਵੀ ਕੰਮ ਦੀ ਚਰਚਾ ਕਰ ਰਹੇ ਸੀਗੇ।
ਹੂੰ
ਸੋ ਉੱਥੇ ਸੁਖਬੀਰ ਸਿੰਘ ਬਾਦਲ ਨੇ ਬਿਨਾਂ ਨਾਮ ਲਏ ਵੀ ਜਿਹੜਾ Amritpal ਦੇ Amritpal ਨੂੰ ਜਿਹੜਾ ਨਿਸ਼ਾਨੇ ਰਿਹਾ ਵੀ ਨਸ਼ਾ ਮੁਕਾਉਣ ਦੀ ਗੱਲ ਕਰਦਾ ਤੇ ਉੱਥੇ ਦੇ ਕਈਆਂ ਦੇ ਆਪਣੇ ਭਾਈ ਵੀ ਨਸ਼ੇ 'ਚ ਫੜੇ ਜਾਂਦੇ ਨੇ।
ਬਿਲਕੁਲ। ਹੂੰ
ਉਹ ਸਾਰੀਆਂ ਚੀਜ਼ਾਂ ਲੋਕ ਹੁਣ ਸਮਝ ਚੁੱਕੇ ਨੇ, ਕਿਉਂਕਿ ਇੱਕ ਵਾਰ ਲੋਕ ਮੂਰਖ ਬਣਦੇ ਨੇ, ਪਰ ਉਹਨਾਂ ਨੂੰ ਪਤਾ ਕਿ ਅਜਿਹੀ ਸਥਿਤੀ ਨਹੀਂ ਹੋਣੀ, ਅਜਿਹਾ ਮੁੱਖ ਨਹੀਂ ਬਣਿਆ ਜਾਣਾ। ਤੇ ਤਸਵੀਰ ਸਾਫ਼ ਹੋ ਚੁੱਕੀ ਹੈ ਤੇ ਰੈਲੀ ਦੱਸ ਜਾਂਦੀ ਹੈ, ਕਿਉਂਕਿ ਇਕੱਠ ਹੁੰਦਾ, ਇਕੱਠ ਦੱਸਦਾ ਵੀ ਤੁਸੀਂ ਕਿੰਨੀ ਕੁ ਤੁਹਾਡੇ ਨਾਲ ਲੋਕ ਸਮਰਥਨ ਤੁਹਾਡੇ ਨਾਲ ਕਰਦੇ ਨੇ, ਕਿਉਂਕਿ ਲੋਕ ਕਿੰਨਾ ਕੁ ਤੁਹਾਡੇ ਨਾਲ ਜੁੜੇ ਹੋਏ ਨੇ, ਕਿੰਨਾ ਕੁ ਤੁਹਾਨੂੰ ਪਿਆਰ ਕਰਦੇ ਆ।
ਬਿਲਕੁਲ। ਹੂੰ ਬਿਲਕੁਲ
ਤੇ ਉਹ ਇਕੱਠ ਹੁੰਦਾ ਆ ਜਿਹੜਾ ਕਿ ਤੁਸੀਂ ਚੈਲੰਜ ਕਰਕੇ ਬੁਲਾਉਂਦੇ ਹੋ ਵੀ ਮੈਂ ਫਲਾਣੀ ਜਗ੍ਹਾ ਰੈਲੀ ਰੱਖਣ ਲੱਗਿਆ, ਤੁਸੀਂ ਪਹੁੰਚਣਾ, ਤਾਂ ਲੋਕ ਪਹੁੰਚਦੇ ਨੇ।
ਬਿਲਕੁਲ।
ਇਹ ਨਹੀਂ ਤੁਸੀਂ ਕਦੇ ਭਰੇ ਭਰਾਏ ਮੇਲੇ ਨੂੰ ਸੰਬੋਧਨ ਕਰਦੇ ਹੋ।
ਹੂੰ
ਉਹ ਇੱਕ ਅਕਾਲੀ ਦਲ ਨੇ ਦਿਖਾਤਾ। ਅੱਜ ਅਕਾਲੀ ਦਲ ਰਿਵਾਈਵ ਜਿਸ ਤਰੀਕੇ ਨਾਲ ਦੁਬਾਰਾ ਪੂਰੀ ਤਰ੍ਹਾਂ ਜਾਨ ਫੂਕੀ ਅਕਾਲੀ ਦਲ ਨੇ, ਉਹ ਸਾਰੇ ਦਿਖਾ ਕੇ, ਪਰ ਦੂਜੇ ਪਾਸੇ ਇਹ ਤਸਵੀਰ ਜਿਹੜੀ Amritpal ਦੀ ਰੈਲੀ ਦੀ ਆਉਂਦੀ ਆ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਨਿਰਾਸ਼ ਜ਼ਰੂਰ ਕਰ ਰਹੀ।
ਬਿਲਕੁਲ।
ਹਾਲਾਂਕਿ ਬਹੁਤ ਸਾਰੇ ਲੋਕ ਨੇ ਜਦ ਇਹ ਖਬਰ ਸੋਸ਼ਲ ਮੀਡੀਆ ਚੱਲੂਗੀ, ਬਹੁਤ ਸਾਰੀ ਆਪਣੀ ਕਮੈਂਟਿੰਗ ਕਰਨਗੇ, ਪਰ ਉਹਨਾਂ ਨੂੰ ਅਸਲੀਅਤ ਤੋਂ ਜਾਣੂ ਹੋਣਾ ਪਵੇਗਾ ਕਿ ਹੁਣ ਲੋਕ ਚੇਂਜ ਚਾਹੁੰਦੇ ਨੇ, ਲੋਕ ਚਾਹੁੰਦੇ ਨੇ ਅਸਲ 'ਚ ਕੰਮ ਨੂੰ, ਲੋਕ ਚਾਹੁੰਦੇ ਬਦਲਾਅ ਨੂੰ।
ਹੂੰ ਹੂੰ ਹੂੰ
ਤੁਸੀਂ ਲੋਕਾਂ ਨਾਲ ਝੂਠ ਬੋਲ ਕੇ, ਲੋਕਾਂ ਨੂੰ ਬਗਲਾ ਕੇ, ਲੋਕਾਂ ਨਾਲ ਠੱਗੀਆਂ ਮਾਰ ਕੇ ਅੱਗੇ ਨਹੀਂ ਤੁਸੀਂ ਲੋਕਾਂ ਨੂੰ ਇਕੱਠੇ ਕਰ ਸਕਦੇ, ਜੋ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਜੀ
ਵਾਕਈ ਜੀ ਜਸਪ੍ਰੀਤ, ਔਰ ਜਿਸ ਢੰਗ ਨਾਲ ਤੁਸੀਂ ਜ਼ਿਕਰ ਵੀ ਕੀਤਾ, ਜਿਹੜਾ ਕੰਟਰਾਸਟ ਨਜ਼ਰ ਆਉਂਦਾ ਹੈ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦੇ ਬਾਹਰ ਜਿੰਨੇ ਲੋਕ ਖੜੇ ਸੀਗੇ, ਉਹਨੇ ਕੁ ਲੋਕ ਜਾਂ ਉਸ ਤੋਂ ਵੀ ਘੱਟ ਲੋਕ ਇੱਥੇ Amritpal ਦੀ ਰੈਲੀ ਦੇ ਵਿੱਚ ਨਜ਼ਰ ਆਉਂਦੇ। ਪਰ ਸੋਸ਼ਲ ਮੀਡੀਆ ਦੀ ਗੱਲ ਤੁਸੀਂ ਕੀਤੀ, ਸੋਸ਼ਲ ਮੀਡੀਆ ਤੇ ਗੱਲਾਂ ਇਹ ਵੀ ਚੱਲ ਰਹੀਆਂ ਕਿ ਕਾਪੀ ਕਰਨ ਦਾ ਜਿਹੜਾ ਯਤਨ ਕੀਤਾ ਗਿਆ, ਨਾਮ ਕਾਪੀ ਕਰਨ ਦਾ ਜਿਹੜਾ ਯਤਨ ਕੀਤਾ ਗਿਆ, ਲੋਕਾਂ ਨੂੰ ਭਰਮਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਸ਼ਾਇਦ ਅੱਜ ਇਸ ਪਾਰਟੀ ਦੇ ਆਗੂਆਂ ਨੂੰ ਵੀ ਇਸ ਗੱਲ ਬਾਰੇ ਅੰਦਰੋਂ ਚਾਨਣਾ ਹੋ ਗਿਆ ਹੋਵੇਗਾ ਕਿ ਨਾਮ ਕਾਪੀ ਕਰਨਾ ਭਾਵੇਂ ਸੌਖਾ ਹੈ, ਪਰ ਸਾਰੀਆਂ ਚੀਜ਼ਾਂ ਉਸ ਢੰਗ ਦੇ ਨਾਲ ਅੱਗੇ ਵਿਉਂਤਬੰਦੀ ਕਿਵੇਂ ਕਰਨੀ ਹੈ, ਪਲੈਨਿੰਗ ਕਿਵੇਂ ਕਰਨੀ ਹੈ, ਜਾਂ ਫਿਰ ਕਿਸ ਢੰਗ ਦੇ ਨਾਲ ਰਣਨੀਤੀ ਕੱਢਣੀ ਹੈ, ਉਹ ਸ਼ਾਇਦ ਚੀਜ਼ਾਂ ਹਲੇ ਇੱਕ ਲੰਬਾ ਪੈਂਡਾ ਤੈਅ ਕਰਨਾ ਬਾਕੀ ਹੈ ਇਸ ਪਾਰਟੀ ਦੇ ਲਈ।
ਨਾਮ ਕਾਪੀ ਦਾ ਮਤਲਬ ਕਾਪੀ ਹੁੰਦਾ ਹੈ, ਕਾਪੀ ਹਮੇਸ਼ਾ ਕਾਪੀ ਰਹਿੰਦੀ ਹੈ, ਓਰੀਜਨਲ ਕਦੇ ਨਹੀਂ ਹੋ ਸਕਦੀ। ਸੋ ਡੁਪਲੀਕੇਸੀ ਡੁਪਲੀਕੇਸੀ ਰਹੇਗੀ। ਸੋ ਤੁਸੀਂ ਕਾਪੀ ਤਾਂ ਕਰ ਲਿਆ, ਤੁਹਾਨੂੰ ਲੱਗਿਆ ਕਿ ਨਾਮ ਬਦਲ ਦਿੱਤਾ ਜਾਵੇ, ਨਾਮ ਇਹ ਜਿਹਾ ਰੱਖਿਆ ਜਾਵੇ ਕਿ ਤੁਸੀਂ ਜਿਹੜਾ ਆ ਲੋਕਾਂ ਨੂੰ ਆਪਣੇ ਕੰਨੀ ਭਰਮਾ ਲਓਗੇ, ਪਰ ਨਹੀਂ, ਲੋਕ ਸਿਆਣੇ ਨੇ, ਹੁਣ ਲੋਕਾਂ ਨੂੰ ਪਤਾ ਹੈ ਕਿ ਨਾਮ ਨਹੀਂ ਇਕੱਲਾ ਮਰਜ਼ੀ ਰੱਖੋ, ਅਸਲ ਕੀ ਹੈਗਾ ਆ। ਤੇ ਇੱਕ ਕਹਾਵਤ ਹੁੰਦੀ ਆ ਕਿ ਕਈ ਵਾਰ ਨੂੰ ਸ਼ਬਦ ਇਹੋ ਜਿਹੇ ਨਹੀਂ ਵੈਸੇ ਵਰਤਣੇ ਚਾਹੀਦੇ, ਕਿ ਕਈ ਵਾਰ ਕੁੱਤੇ ਨੂੰ ਜੇ ਤੁਸੀਂ ਸ਼ੇਰ ਦੀ ਖੱਲ ਪਵਾ ਲਓਗੇ ਤਾਂ ਸ਼ੇਰ ਨਹੀਂ ਬਣ ਜਾਂਦਾ।
ਉਹਨਾਂ ਤੋਂ ਹੀ ਰਹਿਣਾ ਜੋ ਹੈ। ਤਾਂ ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਸਾਫ਼ ਤੌਰ ਤੇ ਜਿਹੜਾ ਨਜ਼ਰ ਆਉਂਦਾ, ਸਾਰਾ ਕੁਝ ਹਾਲਾਤ ਨਜ਼ਰ ਆਉਂਦੇ ਨੇ ਤੇ ਇਹ ਕੇਵਲ ਕਾਪੀਆਂ ਰਹਿ ਜਾਣਗੀਆਂ। ਓਰੀਜਨਲ ਜੋ ਹੈ, ਜੋ ਜੋ ਸਰਵਾਈਵ ਕਰ ਰਿਹਾ, ਓਰੀਜਨਲ ਹੀ ਰਹੇਗਾ। ਤੇ ਓਰੀਜਨਲ ਨੇ ਅੱਜ ਦੱਸ ਦਿੱਤਾ ਕਿ ਓਰੀਜਨਲ ਕੀ ਹੈ ਤੇ ਕਾਪੀ ਕੀ ਹੈ। ਸਾਫ਼ ਤੌਰ ਤੇ ਇਹ ਇਹ ਹੁਣ ਜਿਵੇਂ ਮਰਜ਼ੀ ਸੋਸ਼ਲ ਮੀਡੀਆ ਤੇ ਚਰਚਾ ਹੋਵੇ, ਪਰ ਸੋਸ਼ਲ ਮੀਡੀਆ ਦੀ ਚਰਚਾ ਇਹ ਨਹੀਂ ਸਾਬਿਤ ਕਰ ਸਕਦੀ ਕਿ ਭਰਵਾਂ ਇਕੱਠ ਸੀ, ਬਹੁਤ ਸਾਰੇ ਲੋਕ ਸੀ, ਬਹੁਤ ਕੁਛ ਇਕੱਠ ਕਰਦੀ। ਤਾਂ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਅੰਮ੍ਰਿਤਪਾਲ ਨਾਲ ਹੁਣ ਕਿੰਨੇ ਕੁ ਲੋਕ ਸਹਿਮਤ ਨੇ, ਕਿੰਨੇ ਕੁ ਲੋਕ ਨਹੀਂ ਸਹਿਮਤ ਹੈਗੇ, ਚਾਹੇ ਅੰਮ੍ਰਿਤਪਾਲ ਹੋਵੇ ਚਾਹੇ ਖਾਲਸਾ ਹੋਣ, ਉਹਨਾਂ ਨੂੰ ਇਹ ਪਤਾ ਲੱਗ ਚੁੱਕਿਆ ਜੀ।
ਜੀ ਜਸਪ੍ਰੀਤ, ਵਾਕਈ ਜੀ ਸਮਝਿਆ ਜਾ ਸਕਦਾ ਹੈ ਕਿ ਜਿਸ ਢੰਗ ਦੇ ਨਾਲ ਇਹ ਚੀਜ਼ਾਂ ਨਜ਼ਰ ਆ ਰਹੀਆਂ ਨੇ, ਇੱਥੋਂ ਬੜਾ ਕੁਝ ਸਪਸ਼ਟ ਹੋ ਗਿਆ ਕਿ ਲੋਕ ਕਿਹੜੇ ਵਾਲੇ ਪਾਸੇ ਨੇ। ਬਣੇ ਰਹੋ ਜਸਪ੍ਰੀਤ ਸਾਡੇ ਨਾਲ। ਖੁਦ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੰਨੀ ਬਰਾੜ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ, ਸਿੱਧਾ ਰੁਖ ਉਹਨਾਂ ਦਾ ਕਰਾਂਗੇ। ਸੰਨੀ ਜੀ, ਤੁਹਾਡੇ ਕੋਲੋਂ ਜਾਨਣਾ ਚਾਹਾਂਗੇ, ਜਿਸ ਢੰਗ ਦੇ ਨਾਲ ਅੱਜ ਇਹ ਰੈਲੀ ਜਿਹੜੀ ਸਿਆਸੀ ਕਾਨਫਰੰਸ ਦੀਆਂ ਤਸਵੀਰਾਂ ਵੀ ਅਸੀਂ ਵੇਖ ਪਾ ਰਹੇ ਹਾਂ, ਇਸ ਸਿਆਸੀ ਕਾਨਫਰੰਸ ਦੇ ਵਿੱਚ ਕੋਈ ਜ਼ਿਆਦਾ ਲੋਕ ਅੰਮ੍ਰਿਤਪਾਲ ਦੇ ਨਾਮ ਦੇ ਨਾਲ ਇੱਥੇ ਇਕੱਠੇ ਹੁੰਦੇ ਨਜ਼ਰ ਨਹੀਂ ਆਏ। ਸੋ ਇਸ ਪਾਰਟੀ ਨੂੰ ਵੀ ਸ਼ਾਇਦ ਇਸ ਗੱਲ ਦਾ ਚਾਨਣਾ ਹੋ ਗਿਆ ਕਿ ਨਾਮ ਕਾਪੀ ਕਰਨਾ ਇੱਕ ਗੱਲ ਹੈ, ਪਰ ਇਕੱਤਰਤਾ ਇਕੱਠੀ ਕਰਨੀ ਇੱਕ ਅੱਡ ਗੱਲ ਹੈ। ਕਿਵੇਂ ਵੇਖਦੇ ਹੋ ਇਸ ਸਾਰੇ ਵਰਤਾਰੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਜਗਜੀਤ ਸਿੰਘ ਬਰਾੜ, ਹਨੀ ਫੱਤਨ ਵਾਲਾ।
ਜੀ ਹਾਂਜੀ ਜੀ, ਮਾਫੀ ਚਾਹਾਂਗੇ, ਦੱਸੋ।
ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਂ ਜੀ।
ਜੀ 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 ਜੀ
ਦੇਖੋ, ਪੰਜਾਬ ਦੀ ਸੰਗਤ ਨੇ, ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵੇਲੇ ਵੀ ਪਿਆਰ ਕਰਦੇ ਸੀ, ਹੁਣ ਚਾਹੇ ਇਹ ਜਿਹੜੀ ਅੱਜ ਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਹੋਈ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਉਹਨਾਂ ਦੀ ਪ੍ਰਧਾਨਗੀ ਹੇਠ ਹੋਈ, ਜਿਸ ਦੇ ਵਿੱਚ ਉਚੇਚੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਸਾਬਕਾ ਪ੍ਰਧਾਨ ਸਾਹਿਬ ਵੀ ਸ਼ਾਮਲ ਹੋਏ। ਔਰ ਪੰਜਾਬੀ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦੇਸੀ ਭਾਸ਼ਾ ਦੇ ਵਿੱਚ ਕਿ ਤਿਲ ਸਿੱਟਣ ਨੂੰ ਵੀ ਜਗ੍ਹਾ ਹੈ ਨਹੀਂ ਸੀ, ਸੰਗਤ ਦਾ ਇੰਨਾ ਅਥਾਹ ਪਿਆਰ ਸੀਗਾ ਜਿਹੜਾ।
ਹੂੰ
ਔਰ ਪੰਜਾਬ ਦੇ ਲੋਕ ਉਡੀਕ ਰਹੇ ਆ ਕਿ ਕਦੋਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣ ਤੇ ਕਦੋਂ ਅਸੀਂ ਦੁਬਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਜਿਹੜੀ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰ ਸਕੇ।
ਬਿਲਕੁਲ ਜੀ
ਜਿਹੜੀ ਗੱਲ ਤੁਸੀਂ ਹੋਰ ਪਾਰਟੀ ਬਣਨ ਦੀ ਜਾਂ ਕੀਤੀ ਹੈ, ਦੇਖੋ ਮੈਂ ਇਸ ਮੌਕੇ ਤੇ ਪੰਥ ਪਹਿਲਾਂ ਹੀ ਬੜਾ ਆਪਸ ਵਿੱਚ ਖਿਲਰਿਆ ਪਿਆ, ਮੈਂ ਉਹਦੇ 'ਚ ਕੋਈ ਐਸੀ ਟਿੱਪਣੀ ਕਰਕੇ ਦਫੇੜ ਨਹੀਂ ਪਾਉਣਾ ਚਾਹੁੰਦਾ, ਮੈਂ ਕਿਸੇ ਦੇ ਬਾਰੇ ਨਹੀਂ ਕਹਿਣਾ ਚਾਹੁੰਦਾ।
ਹੂੰ ਹੂੰ
ਮੈਂ ਤਾਂ ਮੈਂ ਤਾਂ ਇਸ ਧਾਰਨਾ ਦਾ ਪੱਕਾ ਹਾਂ ਕਿ ਆਪਦੀ ਲਕੀਰ ਵੱਡੀ ਕਰੋ, ਲੋਕਾਂ ਦੇ ਵਿੱਚ ਚੰਗਾ ਕੰਮ ਕਰਕੇ ਵਿਖਾਓ ਤਾਂ ਕਿ ਲੋਕ ਤੁਹਾਨੂੰ ਪਿਆਰ ਕਰਨ ਤੇ ਬਾਦਲ ਸਾਹਿਬ ਵਾਂਗੂ ਸਾਡੀ ਦੁਬਾਰਾ ਸਰਕਾਰ ਬਣੇ।
ਹੂੰ ਹੂੰ ਠੀਕ ਹੈ, ਬੇਹੱਦ ਸ਼ੁਕਰੀਆ ਹਨੀ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸਾਬਕਾ ਜਨਰਲ ਸਕੱਤਰ ਹਨੀ ਬਰਾੜ ਫੱਤਨਵਾਲਾ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਆਪਣੀ ਲਕੀਰ ਵੱਡੀ ਕਰਨੀ ਚਾਹੀਦੀ, ਯਾਨੀ ਕਿ ਆਪਣੀ ਤਾਕਤ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਰਦੇ ਨਜ਼ਰ ਆ ਰਹੇ ਨੇ। ਪਰ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਜੋ ਨਜ਼ਰ ਆ ਰਹੀਆਂ ਨੇ, Amritpal ਦੇ ਸਾਥੀਆਂ ਵੱਲੋਂ ਜਿਸ ਢੰਗ ਦੇ ਨਾਲ ਇੱਕ ਨਵੀਂ ਪਾਰਟੀ ਬਣਾਉਣ ਮੌਕੇ ਇਸ ਰੈਲੀ ਦਾ ਆਯੋਜਨ ਕੀਤਾ ਗਿਆ, Amritpal ਦਾ ਜਾਦੂ ਤਾਂ ਇੱਥੇ ਚੱਲਦਾ ਫਿਲਹਾਲ ਨਜ਼ਰ ਨਹੀਂ ਆ ਰਿਹਾ। ਸੋ ਪੂਰੇ ਪੰਜਾਬ ਤੋਂ ਵੱਡੇ ਇਕੱਠ ਦਾ, ਵੱਡੀ ਇਕੱਤਰਤਾ ਦਾ ਦਾਅਵਾ ਕੀਤਾ ਗਿਆ ਸੀ। Amritpal ਦੀ ਪ੍ਰਧਾਨਗੀ ਹੇਠ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਨਾਮ ਰੱਖਿਆ ਗਿਆ, ਪਰ ਇਸ ਰੈਲੀ ਦੇ ਵਿੱਚ ਕਿੰਨੇ ਕੁ ਲੋਕ ਮੌਜੂਦ ਨੇ, ਤਸਵੀਰਾਂ ਨਜ਼ਰ ਆ ਰਹੀਆਂ ਨੇ। ਮਾਘੀ ਮੌਕੇ ਸਿਆਸੀ ਕਾਨਫਰੰਸ ਦੇ ਵਿੱਚ Amritpal ਦਾ ਜਾਦੂ ਚੱਲਦਾ ਨਜ਼ਰ ਨਹੀਂ ਆਇਆ। ਪਾਰਟੀ ਦੇ ਐਲਾਨ ਮੌਕੇ ਕੀਤੀ ਗਈ ਰੈਲੀ ਫਲਾਪ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਖਾਲੀ ਕੁਰਸੀਆਂ ਨੂੰ ਸੰਬੋਧਿਤ ਕਰਦੇ ਰਹੇ ਇੱਥੇ ਪਹੁੰਚੇ ਹੋਏ ਬੁਲਾਰੇ। ਵੱਡੇ ਪੱਧਰ ਤੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਕੱਤਰਤਾ ਹੋਵੇਗੀ, ਪਰ ਵੱਡੇ ਪੱਧਰ ਤੇ ਕੁਰਸੀਆਂ ਖਾਲੀ ਰਹਿ ਗਈਆਂ। ਪੂਰੇ ਪੰਜਾਬ ਤੋਂ ਵੱਡੇ ਇਕੱਠ ਦਾ ਜੋ ਦਾਅਵਾ ਕੀਤਾ ਗਿਆ ਸੀ, ਉਹ ਦਾਅਵਾ ਪੂਰਾ ਨਹੀਂ ਹੋ ਸਕਿਆ, ਉਹ ਦਾਅਵਾ ਖੋਖਲਾ ਹੀ ਸਾਬਤ ਹੋਇਆ। Amritpal ਦੀ ਪ੍ਰਧਾਨਗੀ ਹੇਠ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਨਾਮ ਰੱਖਿਆ ਗਿਆ, ਪਰ ਇਸ ਇਕੱਤਰਤਾ ਦੇ ਵਿੱਚ, ਇਸ ਰੈਲੀ ਦੇ ਵਿੱਚ ਕਿੰਨੇ ਕੁ ਲੋਕ ਮੌਜੂਦ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ। ਸੋ ਕੁੱਲ ਮਿਲਾ ਕੇ Amritpal ਦਾ ਜਾਦੂ ਤਾਂ ਨਹੀਂ ਚੱਲਿਆ। Amritpal ਦੇ ਸਾਥੀਆਂ ਵੱਲੋਂ ਸੱਦੀ ਗਈ ਇਹ ਰੈਲੀ ਫਲਾਪ ਸਾਬਤ ਹੁੰਦੀ ਨਜ਼ਰ ਆ ਰਹੀ ਹੈ।